Majha Faram YouTube channel ਤੇ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ। ਅੱਜ ਵੀ ਜੀ ਤੁਹਾਨੂੰ ਲੈ ਕੇ ਆਏ ਹਾਂ ਕੈਪਟਨ ਵੀਰ ਦੇ ਕੋਲ। ਹੁਣ ਕੈਪਟਨ ਵੀਰ ਦੇ ਨਾਲ ਕਰਦੇ ਹਾਂ ਗੱਲਬਾਤ ਔਰ ਗਾਂ ਬਾਰੇ ਲੈ ਕੇ ਦਿੰਦੇ ਹਾਂ ਤੁਹਾਨੂੰ ਸਾਰੀ ਪੂਰੀ ਪੂਰੀ ਡਿਟੇਲ, ਰੇਟ ਬਾਰੇ ਕਰਦੇ ਹਾਂ ਜਾਣਕਾਰੀ। ਹਾਂਜੀ ਕੈਪਟਨ ਜੀ, ਕੀ ਹਾਲ ਜੇ?
ਠੀਕ ਹੈ ਢਿੱਲੋਂ ਸਾਹਿਬ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ।
ਕਿੱਥੇ ਰਹਿ ਜੇ ਇੰਨਾ ਚਿਰ?
ਮਾਲ ਹੀ ਨਹੀਂ ਮਿਲਦਾ ਰਿਹਾ ਤੇ।
ਮਾਲ ਹੀ ਨਹੀਂ ਮਿਲਦਾ ਰਿਹਾ। ਚਲੋ ਹੁਣ ਕੰਮ ਸ਼ੁਰੂ ਹੋ ਗਿਆ ਫਿਰ।
ਹਾਂਜੀ।
ਠੀਕ ਹੈ ਜੀ। ਇਹ ਗਾਂ ਕਿੰਨਵੇਂ ਸੂਏ ਜੀ?
ਤੀਜੇ ਸੂਏ ਜੀ।
ਤੀਜੇ ਸੂਏ ਆ?
ਹਾਂ।
ਅੱਛਾ ਜੀ, ਤੇ ਇਹਦਾ ਪਿਛਲਾ ਕੀ ਰਿਕਾਰਡ ਜੀ?
ਉਹ ਤੇ 25 ਕਿਲੋ ਆਂਦੀ।
25 ਕਿਲੋ ਤੋਂ ਪਿਛਲਾ?
ਹਾਂਜੀ।
ਤੇ ਦੰਦੋਂ ਕਿੱਦਾਂ ਜੀ?
ਦੰਦੋਂ ਸਹੀ।
ਅੱਛਾ ਜੀ, ਦੰਦ ਪੂਰੇ ਮੁੱਲ ਕਰ ਗਈ ਆ?
ਹਾਂਜੀ।
ਠੀਕ ਹੈ ਜੀ।
ਤੀਜਾ ਸੂਆ ਜੀ।
ਆ ਥੋੜੀ ਲੰਮੀ ਚਲਾ ਦਿਓ, ਲੰਮੀ ਚਲੋ। ਪਿਛਲੇ ਸੂਏ ਦਾ ਕਿੱਦਾਂ ਆਖਿਆ ਜੇ?
25 ਕਿਲੋ।
25 ਕਿਲੋ ਦਾ ਰਿਕਾਰਡ ਹੈ। ਅੱਛਾ, ਪਿਛਲਾ 25 ਦਾ ਨਾ ਆਖਿਆ ਦੂਸਰੇ ਸੂਏ ਦਾ?
ਹਾਂਜੀ।
ਹੁਣ ਤੀਸਰੇ ਸੂਣੀ ਜੇ?
ਹਾਂ।
ਠੀਕ ਹੈ ਜੀ। ਤੇ ਹੁਣ ਕਿੰਨਾ ਕੁ ਦਿਨ ਕੱਚੀ ਜੇ ਜੀ?
10-15 ਦਿਨ।
10-15 ਦਿਨ ਲੈਂਦੀ ਜੇ?
ਹਾਂਜੀ।
ਥੋੜੀ ਲੰਮੀ ਚਲਾਓ, ਲੰਮੀ ਚਲਾਓ। ਆ ਵੀਰ ਜੀ ਕਰੋ ਅੱਡਰ ਦੀ ਕੁਆਲਿਟੀ ਨੇੜੇ ਨੇੜੇ ਤੋਂ ਚੈੱਕ। 10-15 ਦਿਨ ਲੈ ਜੂ ਜੇ?
ਹਾਂਜੀ।
ਚਲਾ ਦਿਓ, ਥੋੜਾ ਘੁਮਾ ਦਿਓ, ਇੱਧਰ ਨੂੰ ਘੁਮਾ ਦਿਓ। ਬਾਕੀ ਵੀਰ ਜੀ ਹਾਈਟ, ਅੱਡਰ ਦੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਪਿਛਲੇ ਸੂਏ ਦਾ ਵੀਰ ਜੀ ਨੇ 20-25 ਕਿਲੋ ਦਾ ਰਿਕਾਰਡ ਰੱਖਿਆ ਜੀ ਦੂਸਰੇ ਦਾ, ਹੁਣ ਤੀਸਰੇ ਸੂਏ ਵਾਸਤੇ ਵੀਰ ਜੀ ਅੱਗੇ ਗੱਭਣ ਹੈ। ਲੈ ਜਾਓ, ਅੰਦਰ ਨੂੰ ਲੈ ਜਾਓ। ਚਲਾਓ ਥੋੜੀ, ਚਲਾਓ ਕੈਪਟਨ ਜੀ ਥੋੜੀ ਅੱਗੇ ਨੂੰ। ਅੰਦਰ ਲੈ ਜਾਓ, ਅੰਦਰ ਨੂੰ, ਅੰਦਰ ਲੈ ਜਾਓ। ਠੰਡੀ ਸੀਲ ਪੂਰੀ ਜੇ?
ਹਾਂਜੀ।
ਮਾੜਾ ਚੈੱਕ ਕਰਕੇ ਦਿਖਾਓ। ਫਿਰ ਕੈਪਟਨ ਜੀ ਕਿੰਨੀ ਡਿਮਾਂਡ ਕਰਦੇ ਜੇ?
ਇਹਦੇ 65,000 ਰੁਪਏ ਮੰਗਦੇ ਜੀ।
ਨਹੀਂ, 65,000 ਨਹੀਂ।
ਹਾਂਜੀ।
ਕੋਈ ਥੋੜਾ ਬਹੁਤਾ ਮਾਨ ਤਾਨ ਨੇ ਕਰਨਾ। ਤੁਸੀਂ ਆਓ ਅਗਲੇ ਬੰਨੇ ਵਪਾਰੀ ਸਾਹਿਬ, ਉਦਾਂ ਨਹੀਂ ਗੱਲ ਬਣਨੀ। ਇੱਕ ਵਾਰ ਵੀਰ ਜੀ ਫਿਰ ਨੇੜੇ ਤੋਂ ਚੈੱਕ ਕਰ ਲਓ। ਤੀਸਰੇ ਸੂਏ ਵਾਸਤੇ ਵੀਰ ਹੋਣਾਂ ਨੇ ਆਖਿਆ ਜੇ 15-20 ਦਿਨ ਵੀਰ ਜੀ ਨੇ ਆਖਿਆ ਵੀ ਕੱਚੀ ਹੈ ਜੀ। ਕੀ ਮੁੱਲ ਕਰਦੇ ਫਿਰ?
65,000 ਜੀ।
65,000 ਨਹੀਂ, ਕਰੋ ਕੋਈ ਮਾਨ ਤਾਨ ਢਿੱਲੋਂ ਸਾਹਿਬ।
ਢਿੱਲੋਂ ਸਾਹਿਬ, 2000 ਰੁਪਇਆ ਹੋਰ ਛੱਡ।
2000 ਰੁਪਇਆ 65 ਚੋਂ?
ਹਾਂਜੀ।
ਨਹੀਂ, ਕੋਈ ਥੋੜਾ ਬਹੁਤਾ ਹੋਰ ਕਰੀਏ।
1000 ਹੋਰ ਛੱਡ ਦਾਂਗੇ।
1000 ਰੁਪਇਆ ਮੇਰੇ ਵੱਲੋਂ ਪਾ ਦਿਓ, ਠੀਕ ਹੈ ਜੀ।
ਠੀਕ ਹੈ ਜੀ।
ਹੁਣ 65 ਚੋਂ ਤੁਹਾਡਾ 4000 ਘਟ ਗਿਆ ਜੀ।
ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਵੀਰ ਜੀ ਤੁਸੀਂ ਕਰੋ ਨੇੜੇ ਤੋਂ ਫਿਰ ਚੈੱਕ ਕੁਆਲਿਟੀ, ਫੇਸ ਦੀ ਕੁਆਲਿਟੀ ਵੇਖੋ। ਇੱਕ ਵੀਰ ਜੀ ਆਪਣਾ ਫੋਨ ਨੰਬਰ ਵਗੈਰਾ ਦੱਸ ਦਿਓ।
ਫੋਨ ਨੰਬਰ ਉੱਤੇ ਲਾ ਲਓ ਜੀ।
ਫੋਨ ਨੰਬਰ ਵਿੱਚ ਲਾ ਦਈਏ?
ਹਾਂਜੀ।
ਤੇ ਆਪਣਾ ਐਡਰੈਸ ਦੱਸ ਦਿਓ ਫਿਰ ਇੱਕ ਵਾਰ।
ਪਿੰਡ bachiwind।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤਹਿਸੀਲ ਅਜਨਾਲਾ ਤੇ ਅਟਾਰੀ ਤੋਂ ਹੈਗਾ ਲਗਭਗ 8-10 ਕਿਲੋਮੀਟਰ।
8-10 ਕਿਲੋਮੀਟਰ।
ਬਸ ਬੂਹਾ ਖੋਲ ਦਿਓ। ਠੀਕ ਹੈ ਜੀ ਵੀਰ ਜੀ, ਠੀਕ ਹੈ। ਹਾਂਜੀ, ਹੋਰ ਕੈਪਟਨ ਜੀ ਕੋਈ ਕਹਿਣਾ ਚਾਹੁੰਦੇ ਜੀ?
ਹੋਰ ਵੀਡੀਓ ਵੇਖਣ ਵਾਲੇ ਵੀਰਾਂ ਨੂੰ ਧੰਨਵਾਦ ਸਾਡੇ ਵੱਲੋਂ।
ਠੀਕ ਹੈ ਜੀ, ਫੋਨ ਨੰਬਰ ਵਗੈਰਾ ਤੁਹਾਡਾ ਉੱਤੇ ਹੀ ਲਾ ਦਾਂਗੇ ਆਪਾਂ ਨਾ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ ਕਿਸਾਨ ਵੀਰੋ।
ਕੁਆਲਿਟੀ ਵੇਖੋ ਕਿੰਨੀ ਜੀ ਢਿੱਲੋਂ ਸਾਹਿਬ।
ਬਾਕੀ ਵੀਰ ਜੀ ਤੁਸੀਂ ਆਪ ਫੋਨ ਨੰਬਰ ਵੀਰ ਜੀ ਨਾਲ ਉੱਤੇ ਲਾ ਦਾਂਗੇ, ਤੁਸੀਂ ਚੈੱਕ ਪਾਸ ਕਰਕੇ ਵੀਰ ਜੀ ਆਪਣੀ ਜਾਂ ਸੂਈ ਸਵਾਈ ਖੜਨੀ ਹੈ ਤਾਂ ਵੀ 2-4 ਦਿਨ 15 ਕੁ ਦਿਨ ਵੀਰ ਜੀ ਨਾਲ ਆਖਿਆ ਕੱਚੀ ਹੈ। ਜੇ ਤੁਸੀਂ ਵੀਰ ਜੀ ਆਪਣਾ ਗੱਭਣ ਖੜਨੀ ਹੈ, ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਵੀਰੋ।
ਆਇਆ ਪੁੱਤ ਇੱਥੇ ਆਇਆ।
ਧੰਨਵਾਦ ਜੀ।
ਚੱਲ ਯਾਰ।